ਸੱਜਣ ਕੁਮਾਰ ਫੈਸਲੇ ਤੇ ਹੁਣ ਅਦਾਲਤ ਦਾ ਵੱਡਾ ਫੈਸਲਾ ਆਇਆ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ। ਤਾਂ ਬਾਰਾਂ ਫਰਵਰੀ ਨੂੰ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਪਰ ਸਜ਼ਾ ਜਿਹੜੀ ਹੈ ਉਹ ਤੈਅ ਨਹੀਂ ਕੀਤੀ ਗਈ ਸੀ। ਤਾਂ ਹੁਣ ਅਦਾਲਤ ਦਾ ਵੱਡਾ ਫੈਸਲਾ ਨਿਕਲ ਕੇ ਸਾਹਮਣੇ ਆਇਆ। ਅਦਾਲਤ ਨੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਜੀ ਹਾਂ, ਵੱਡੀ ਅਪਡੇਟ ਦੇ ਨਾਲ ਜੋੜਦੇ ਹਾਂ। ਸੱਜਣ ਕੁਮਾਰ ਫੈਸਲੇ ਤੇ ਅਦਾਲਤ ਨੇ ਹੁਣ ਫੈਸਲਾ ਆਪਣਾ ਸੁਣਾਇਆ, ਤਾਂ ਹੁਣ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਦਿੱਤੀ ਹੈ। ਤਾਂ ਬਾਰਾਂ ਫਰਵਰੀ ਨੂੰ ਸੱਜਣ ਕੁਮਾਰ ਨੂੰ ਜਿਹੜਾ ਹੈ ਦੋਸ਼ੀ ਕਰਾਰ ਦਿੱਤਾ ਗਿਆ ਸੀ, ਪਰ ਉਸ ਦੀ ਸਜ਼ਾ ਜਿਹੜੀ ਹੈ ਉਹ ਤੈਅ ਨਹੀਂ ਕੀਤੀ ਗਈ ਸੀ। ਤਾਂ ਦਿੱਲੀ ਦੇ ਸਰਸਵਤੀ ਵਿਹਾਰ ਦੇ ਵਿੱਚ ਇੱਕ ਸ਼ਿਕਾਇਤਕਰਤਾ ਨੇ ਐਫ ਆਈ ਆਰ ਦਰਜ ਕਰਾਈ ਸੀ, ਜਿਸ ਦੇ ਉੱਤੇ ਇਹ ਸਾਰਾ ਕੇਸ ਚੱਲਦਾ ਹੈ। ਤਾਂ ਦਿੱਲੀ ਦੇ ਵਿੱਚ ਜੋ ਉੱਨੀ ਸੌ ਚੁਰਾਸੀ ਦੇ ਜੋ ਕਤਲੇਆਮ ਨੂੰ ਲੈ ਕੇ, ਜੋ ਦੰਗਿਆਂ ਨੂੰ ਲੈ ਕੇ ਇਹ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਸੱਜਣ ਕੁਮਾਰ ਵੱਲੋਂ ਜਿਹੜਾ ਆ ਉਹ ਭੀੜ ਨੂੰ ਉਕਸਾਇਆ ਗਿਆ ਸੀ, ਜਿਸ ਦੇ ਵਿੱਚ ਦੋ ਸਿੱਖ ਦੀ ਜਿਹੜੀ ਹੈ ਉਹ ਮੌਤ ਹੋ ਗਈ ਸੀ। ਤਾਂ ਜਿਸ ਦੇ ਵਿੱਚ ਦੋ ਸਿੱਖਾਂ ਦੀ ਮੌਤ ਹੋ ਗਈ ਸੀ, ਤਾਂ ਉਸੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਹੈ। ਤਾਂ ਵੱਡੀ ਅਪਡੇਟ ਦੇ ਨਾਲ ਜੁੜਦੇ ਹਾਂ। ਵੱਡੀ ਅਪਡੇਟ ਹੈ ਕਿ ਸੱਜਣ ਕੁਮਾਰ ਫੈਸਲੇ ਤੇ ਅਦਾਲਤ ਦਾ ਹੁਣ ਫੈਸਲਾ ਆਇਆ। ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਬਾਰਾਂ ਫਰਵਰੀ ਨੂੰ ਜੋ ਦੋਸ਼ੀ ਕਰਾਰ ਦਿੱਤਾ ਗਿਆ ਸੀ ਸੱਜਣ ਕੁਮਾਰ ਨੂੰ, ਤਾਂ ਇਸ ਤੋਂ ਬਾਅਦ ਇੱਕ ਹੋਰ ਸੁਣਵਾਈ ਹੋਈ ਸੀ, ਜਿਸ ਸੁਣਵਾਈ ਨੂੰ ਟਾਲ ਦਿੱਤਾ ਗਿਆ ਸੀ। ਤਾਂ ਸਰਸਵਤੀ ਵਿਹਾਰ ਥਾਣੇ ਦੇ ਵਿੱਚ ਦਿੱਲੀ ਦੇ ਵਿੱਚ ਐਫ ਆਈ ਆਰ ਦਰਜ ਜਿਹੜੀ ਹੈ ਉਹ ਕੀਤੀ ਗਈ ਸੀ। ਤਾਂ ਪਰਿਵਾਰ ਨੇ ਸੱਜਣ ਕੁਮਾਰ ਦੇ ਖਿਲਾਫ ਇਹ ਮੰਗ ਕੀਤੀ ਹੈ ਕਿ ਉਸ ਨੂੰ ਉਮਰ ਕੈਦ ਦੀ ਸਜ਼ਾ ਨਹੀਂ, ਤਾਂ ਉਸ ਨੂੰ ਫਾਂਸੀ ਦੀ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਇਕਤਾਲੀ ਸਾਲ ਬਾਅਦ ਸੱਜਣ ਕੁਮਾਰ ਦੇ ਉੱਤੇ ਇਹ ਜਿਹੜਾ ਆ ਫੈਸਲਾ ਸੁਣਾਇਆ ਗਿਆ। ਇਕਤਾਲੀ ਸਾਲ ਦਾ ਲੰਬਾ ਸਮਾਂ ਜੋ ਕਿ ਪੀੜਤ ਪਰਿਵਾਰ ਵੱਲੋਂ ਸਮਾਂ ਜਿਹੜਾ ਆ ਉਹ ਉਡੀਕਣਾ ਪਿਆ। ਤਾਂ ਉੱਨੀ ਸੌ ਚੁਰਾਸੀ ਦੇ ਜੋ ਸਿੱਖ ਦੰਗਿਆਂ ਦੇ ਦੌਰਾਨ ਹੋਏ ਸਰਸਵਤੀ ਵਿਹਾਰ ਮਾਮਲੇ ਦੇ ਵਿੱਚ ਜੋ ਦਿੱਲੀ ਦੀ ਰਾਊਸ ਐਵਨਿਊ ਅਦਾਲਤ ਨੇ ਮੰਗਲਵਾਰ ਨੂੰ ਆਪਣਾ ਫੈਸਲਾ ਸੁਣਾਇਆ। ਅਦਾਲਤ ਨੇ ਜੋ ਦੋਸ਼ੀ ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਵਿਸ਼ੇਸ਼ ਜੱਜ ਵੱਲੋਂ ਜਿਹੜਾ ਇਹ ਫੈਸਲਾ ਸੁਣਾਇਆ ਗਿਆ। ਅਦਾਲਤ ਨੇ ਬਾਰਾਂ ਫਰਵਰੀ ਨੂੰ ਸੱਜਣ ਕੁਮਾਰ ਨੂੰ ਦੋਸ਼ੀ ਜਿਹੜਾ ਹੈ ਉਹ ਕਰਾਰ ਦਿੱਤਾ ਸੀ। ਤਾਂ ਸ਼ਿਕਾਇਤਕਰਤਾ ਨੇ ਜੋ ਕਿ ਮੌਤ ਦੀ ਸਜ਼ਾ ਦੀ ਮੰਗ ਕਰ ਰਹੇ ਆ, ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਦੀਆਂ ਨਮ ਅੱਖਾਂ ਨੇ। ਤਾਂ ਇੱਕੋ ਇੱਕ ਜੋ ਉਹਨਾਂ ਦੀ ਮੰਗ ਹੈ ਕਿ ਜਿਸ ਵੱਲੋਂ ਜਿਹੜਾ ਇਹ ਭੀੜ ਨੂੰ ਉਕਸਾਇਆ ਗਿਆ, ਰੋੜਿਆਂ ਤੇ ਡਾਂਗਾਂ ਦੇ ਨਾਲ, ਲੋਹੇ ਦੀਆਂ ਰਾੜਾਂ ਦੇ ਨਾਲ ਘਰ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਦੋ ਸਿੱਖ ਜਿਹੜੇ ਨੇ ਉਹ ਮਾਰੇ ਗਏ ਸੀ। ਤੁਹਾਨੂੰ ਮਾਮਲਾ ਦੱਸ ਦਿੰਦੇ ਹਾਂ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਪੱਛਮੀ ਦਿੱਲੀ ਦੇ ਰਾਜਨਗਰ ਵਿੱਚ ਸਰਦਾਰ ਜਸਵੰਤ ਸਿੰਘ ਤੇ ਸਰਦਾਰ ਤਰੁਣਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਮਾਮਲਾ ਜੋ ਕਤਲ ਦੇ ਨਾਲ ਜੁੜਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ਾਮ ਚਾਰ ਵਜੇ ਦੇ ਕਰੀਬ ਜੋ ਦੰਗਾਕਾਰੀਆਂ ਦੀ ਭੀੜ ਨੇ ਰਾਜਨਗਰ ਇਲਾਕੇ ਦੇ ਵਿੱਚ ਪੀੜਤਾਂ ਦੇ ਘਰ ਤੇ ਲੋਹੇ ਦੀਆਂ ਰਾੜਾਂ ਤੇ ਡੰਡਿਆਂ ਦੇ ਨਾਲ ਹਮਲਾ ਕੀਤਾ ਸੀ। ਤਾਂ ਸ਼ਿਕਾਇਤਕਰਤਾ ਦੇ ਅਨੁਸਾਰ ਇਸ ਭੀੜ ਦੀ ਅਗਵਾਈ ਸੱਜਣ ਕੁਮਾਰ ਕਰ ਰਹੇ ਸਨ, ਜੋ ਉਸ ਸਮੇਂ ਬਾਹਰੀ ਦਿੱਲੀ ਤੋਂ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਸੰਸਦ ਮੈਂਬਰ ਸਨ। ਤਾਂ ਅੱਜ ਅਦਾਲਤ ਵੱਲੋਂ ਜਿਹੜੀ ਹੈ ਉਹ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਇਸ ਮੌਕੇ ਤੇ ਪੀੜਤ ਪਰਿਵਾਰ ਦਾ ਕੀ ਕਹਿਣਾ, ਉਹ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
देखिए, मकसद आज कुछ इंसाफ की उम्मीद बंधी है। चालीस तिरतालीस साल पहले जो कत्लेआम हुआ, दस हज़ार सिखों को, ਦਸ ਹਜ਼ਾਰ ਸਿੱਖਾਂ ਨੂੰ ਜਿਹੜਾ ਸੜਕਾਂ ਦੇ ਉੱਪਰ ਜਿੰਦਾ ਜਲਾਤਾ ਗਿਆ, ਉਹਦੇ ਵਿੱਚ ਕਾਂਗਰਸ ਦਾ ਚਿਹਰਾ ਹੁਣ ਕਲੀਅਰ ਕੱਟ ਨਜ਼ਰ ਆ ਰਿਹਾ ਹੈਗਾ। ਸਾਫ਼ ਨਜ਼ਰ ਆ ਰਿਹਾ ਕਿ ਇਹ ਕੋਈ ਹਿੰਦੂ ਸਿੱਖ ਦੰਗੇ ਨਹੀਂ ਸੀ ਹੈਗੇ, ਇਹ ਕਾਂਗਰਸੀ ਨੇਤਾਵਾਂ ਔਰ ਉਹਨਾਂ ਦੇ ਗੁੰਡਿਆਂ ਦੇ ਦੁਆਰਾ ਕੀਤਾ ਹੋਇਆ ਸਿੱਖਾਂ ਦਾ ਜੈਨੋਸਾਈਡ ਸੀਗਾ। ਕੀ ਕਸੂਰ ਸੀ ਉਹਨਾਂ ਸਿੱਖਾਂ ਦਾ? ਮੈਂ ਪੁੱਛਣਾ ਚਾਹੁੰਦਾ, ਜਦੋਂ ਇੰਦਰਾ ਗਾਂਧੀ ਦੇ ਕਾਤਿਲ ਪਕੜੇ ਗਏ ਤੇ ਕਿਸ ਕਸੂਰ ਵਿੱਚ ਦਸ ਹਜ਼ਾਰ ਸਿੱਖਾਂ ਨੂੰ ਤੁਸੀਂ ਸੜਕ ਦੇ ਉੱਪਰ ਫੜ ਕੇ ਜਿੰਦਾ ਜਲਾਤਾ ਗਿਆ? ਇਹ ਹੁਣ ਕਾਂਗਰਸ ਨੰਗੀ ਹੋ ਗਈ ਹੈ। ਇਹ ਕਲੀਅਰ ਕੱਟ ਪਤਾ ਲੱਗ ਰਿਹਾ ਕਿ ਜੋ ਮਹਾਪਾਪ ਇਹਨਾਂ ਨੇ ਕੀਤਾ, ਉਹਨੇ ਅੱਖਾਂ ਦੇ ਸਾਹਮਣੇ ਆ ਗਿਆ ਹੈਗਾ। ਇਹ ਕੋਈ ਹਿੰਦੂ ਸਿੱਖ ਦੰਗਾ ਜਾਂ ਸਿੱਖ ਵਿਰੋਧੀ ਦੰਗਾ ਨਹੀਂ ਸੀ ਹੈਗਾ, ਇਹ ਕਾਂਗਰਸ ਨੇ ਸਿੱਖਾਂ ਦਾ ਜੈਨੋਸਾਈਡ ਕਰਵਾਇਆ। ਔਰ ਜਦੋਂ ਇੰਨੇ ਸਾਲਾਂ ਬਾਅਦ ਇਨਸਾਫ ਮਿਲ ਰਿਹਾ ਹੈਗਾ, ਇਹ ਇਨਸਾਫ ਨਹੀਂ, ਇੱਕ ਮਲਮ ਹੈ। ਇਹ ਪੂਰੇ ਇਨਸਾਫ ਨਹੀਂ ਹੈਗਾ, ਪਰ ਇਹ ਛੋਟਾ ਜਿਹਾ ਮਲਮ ਹੈਗਾ। ਤੇ ਆਪਾਂ ਇਨਸਾਫ ਦੇ ਵਾਸਤੇ ਦਰਖਾਸਤ ਕਰਦੇ ਹਾਂ ਕੋਰਟ ਨੂੰ ਵੀ ਇਸ ਬੇਦਰਦ ਕਾਤਲ ਨੂੰ, ਜਿਸ ਨੇ ਇਨਸਾਨਾਂ ਨੂੰ ਜਿੰਦਾ ਜਲਾਤਾ, ਸਿੱਖਾਂ ਨੂੰ ਜਿੰਦਾ ਜਲਾਤਾ ਹੋਵੇ, ਭੀੜ ਲੈ ਕੇ ਚੱਲਿਆ ਹੋਵੇ, ਪੈਟਰੋਲ ਵੰਡਿਆ ਹੋਵੇ, ਕੈਮੀਕਲ ਵੰਡੇ ਹੋਣ ਤੇ ਭੀੜ ਦੀ ਅਗਵਾਈ ਕੀਤੀ ਹੋਵੇ, ਇਹ ਜੇ ਨਰਭક્ષੀ ਆਦਮੀ ਨੂੰ ਸਿਰਫ ਜੋ ਸਿਰਫ ਹੈ ਉਮਰ ਕੈਦ ਨਹੀਂ ਹੋਣੀ ਚਾਹੀਦੀ, ਇਸ ਇਨਸਾਨ ਨੂੰ ਫਾਂਸੀ ਹੋਣੀ ਚਾਹੀਦੀ ਹੈ। ਸਾਡੀ ਇਹੀ ਉਮੀਦ ਹੈ ਕਿ ਅੱਜ ਕੋਰਟ ਜੋ ਹੈ ਇਹਨੂੰ ਫਾਂਸੀ ਲਗਾਏਗੀ। देखिए, मैंने दो हज़ार पंद्रह में मैंने पी I L डाली थी और उस केस का टाइटल भी Gurnard Singh Kahlon versus Union of India है। तो दो हज़ार सोलह में वो एडमिट हुई थी, उसके बाद सुप्रीम कोर्ट का सुपरविजन शुरू हो गया और इन केसों के अंदर न्याय में तेजी आई। मेरा ये मानना है कि देखिए, कांग्रेसी नेता ही क्यों पकड़े जा रहे हैं? कांग्रेस ने महापाप किया, उन्होंने पहले तो सिखों का जेनोसाइड किया, जिसको बाद में यह कह के प्रचारित किया कि देखिए ये तो सिख विरोधी दंगे थे, इसको दंगा बोला। कहीं कहीं उन्होंने ये भी बोला कि ये तो हिंदू सिख दंगे थे। भाई ये दंगे नहीं थे, दो कम्युनिटी के बीच में कहीं क्लैश नहीं था।
जहां कांग्रेस के नेताओं को और उनके गुंडों को सिख जाता हुआ मिल गया, उसके ऊपर पेट्रोल, तेल, एक जैसा केमिकल डाल के उसको वहीं जिंदा जला दिया गया। कांग्रेसी नेता ही क्यों पकड़े जा रहे हैं, मेरा यह सवाल है। कांग्रेस ने जो महापाप किया है वो अब नंगे होके कांग्रेसी सामने आ रहे हैं, अब इनके पास कोई जवाब नहीं है। मैं प्रियंका से, राहुल से, कांग्रेस की सीनियर लीडरशिप से सवाल पूछना चाहता हूं कि भाई आप संविधान की बात करते हैं, इससे बड़ा संविधान का कत्ल क्या होगा? संविधान आपको जीने का हक देता है, एक मुलजिम को भी आप अपील का हक देते हो। उन लोगों का कसूर क्या था? और मेरा ये सवाल हमेशा रहता है कि भाई जब इंदिरा गांधी के कातिल पकड़े गए, उन्होंने ये एडमिट कर लिया कि भाई हमने मारा इंदिरा गांधी को, तो केस क्लोज हो जाता है, आपने उनको पकड़ के कानून के सामने ला के खड़ा कर दिया। लेकिन उनको तो आप फांसी देते हैं पांच साल के बाद, नवासी में फांसी देते हैं, लेकिन बेकसूर जाते हुए सिखों को आप वहीं पकड़ के जिंदा जला देते हैं, लड़कियों के साथ बलात्कार होते हैं, उसके बाद जो है उनकी दुकानें जलाई जाती हैं, उनके बिजनेस जलाए जाते हैं, कोई ट्रक ड्राइवर मिल गया, पुलिस वाला मिल गया, आप बिल्कुल ये नहीं देखते कि किसकी बैकग्राउंड क्या है, आप सिर पे पगड़ी देखते हैं और उसको वहीं के वहीं जिंदा जला देते हैं। ये महापाप करने के बाद कांग्रेस जो है वो बड़े बेशर्मी के साथ, नंगे तरीके के साथ आके ये बोलती है कि भाई ये तो दंगा है। दंगा नहीं था ये, ये जेनोसाइड था। इसको अब देश जेनोसाइड ही बोले। और मैं अपने भाइयों से भी, हिंदुस्तान में रहने वाले भाइयों से भी कहता हूं कि आप भी पूछा करें कांग्रेसियों से कि ये जो निर्दोष सिख मारे गए इनका कसूर क्या था। ये इतने सालों के बाद जिसको आप इंसाफ बोल रहे हैं, ये कोई इंसाफ नहीं है। ये हाँ, ये बहुत पुराने घावों पे एक मलहम लगाने की कोशिश है। और हम तो कोर्ट से दरखास्त करेंगे कि भाई आप सज्जन कुमार को उम्र कैद देके करोगे क्या, बचा क्या है उसके अंदर? देश का अन्न ही खराब करना है, देश के रिसोर्सेज खराब करने हैं। और हमारे जख्मों में मलहम भी तब लगती है भी कम से कम हम इन कातिलों को फांसी के तख्ते पर चढ़ते हुए देखें। इससे ज्यादा रेयरेस्ट ऑफ रेयरेस्ट केस क्या होगा कि आप इंसानों को ही, सिखों को ही जिंदा जला दें। तो हमारी ये दरखास्त है कि ये जो है इसको तो फांसी दी ही जाए, कानून पास करके इस कातिल खून से रंगे हाथों वाली कांग्रेस को भी देश के अंदर खत्म कर दिया।